ਤੇ ਜਿਹੜਾ ਬਖਸ਼ਿਸ਼ਾਂ ਲੈ ਲੈਂਦਾ ਨਾ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜੇ, ਉਹਦੇ ਤੇ ਛਤਰ ਝੁੱਲਦਾ ਜੀ, ਉਹਦੇ ਤੇ। ਹਰ ਇੱਕ ਦੇ ਵੱਸ ਦੀ ਗੱਲ ਥੋੜਾ ਹੁੰਦੀ ਹੈ। ਇਹ ਛਤਰ ਗੁਰਤਾ ਗੱਦੀ ਦਾ ਉਹਦੇ ਤੇ ਝੁੱਲਦਾ ਜਿਹਦੇ ਤੇ ਕਿਰਪਾ ਹੋ ਜੇ। ਜਿਹੜਾ ਅਸੀਂ ਅਰਦਾਸ ਕਰਦੇ ਹਾਂ ਨਾ, ਸਿੱਖਾਂ ਦਾ ਮਨ ਨੀਵਾ ਮੱਤ ਉੱਚੀ, ਜਿਹਨੇ ਮਨ ਨੀਵਾ ਕਰ ਲਿਆ, ਮੱਤ ਉੱਚੀ ਕਰ ਲਈ, ਅਸਲ ਗੱਲ ਉਹਦੀ ਬਣਨੀ ਹੈ।
ਨੂਰ ਤੇਰੇ ਦਾ ਜਦੋਂ ਨਜ਼ਾਰਾ ਆਇਆ ਸੀਗਾ ਬੁੱਲੇ ਨੂੰ, ਆਪਦੇ ਨਾਲੋਂ ਚੰਗਾ ਸਮਝਿਆ ਸੀ ਮਿੱਟੀ ਦੇ ਚੁੱਲ੍ਹੇ ਨੂੰ, ਆਪਦੇ ਨਾਲੋਂ ਚੰਗਾ ਸਮਝਿਆ ਸੀ ਮਿੱਟੀ ਦੇ ਚੁੱਲ੍ਹੇ ਨੂੰ।
ਗੁਰਦੁਆਰੇ ਮੰਦਰ ਮਸੀਤਾਂ ਗੋਰਖ ਕੱਲਾ ਤੂੰ ਹੀ ਤੂੰ।
ਉਹ ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਬੁਰਜ ਟਿੱਲਾ ਪਿੰਡ ਖੇੜੀ ਨਗਾਈਆਂ ਤੋਂ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡਾ ਸਮਾਗਮ ਜਿਹੜਾ ਹੈ ਕਰਵਾਇਆ ਗਿਆ ਔਰ ਲਗਾਤਾਰ ਤਿੰਨ ਦਿਨਾਂ ਤੋਂ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਸੀ। ਜੇ ਗੱਲ ਕਰੀਏ ਤਾਂ ਲਗਭਗ ਸੱਤ, ਅੱਠ, ਨੌਂ, ਸੱਤ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏ ਔਰ ਅੱਠ ਨੂੰ ਵੀ ਇੱਥੇ ਮਹਾਂਪੁਰਖ ਆਏ ਔਰ ਨੌਂ ਤਰੀਕ ਨੂੰ ਅੱਜ ਭੋਗ ਉਪਰੰਤ ਬਹੁਤ ਦੂਰੋਂ ਦੂਰੋਂ ਇੱਥੇ ਜਿਹੜੇ ਸੰਤ ਮਹਾਂਪੁਰਖ ਔਰ ਸੰਗਤਾਂ ਪਹੁੰਚੀਆਂ ਹੋਈਆਂ ਸਨ ਔਰ ਬਾਬਾ ਜੀ ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਪ੍ਰਗਟ ਦਾਸ ਜੀ, ਮਹੰਤ ਪ੍ਰਗਟ ਦਾਸ ਜੀ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਨਿੱਘਾ ਸਵਾਗਤ ਕੀਤਾ ਗਿਆ ਔਰ ਇਸ ਸਮਾਗਮ ਦੇ ਵਿੱਚ ਇਲਾਕੇ ਤੋਂ ਬਹੁਤ ਜ਼ਿਆਦਾ ਸੇਵਾ ਭਾਵਨਾ ਦੇ ਨਾਲ ਬੀਬੀਆਂ ਲੰਗਰ ਪ੍ਰਸ਼ਾਦਾ ਵੀ ਅ, ਤਿਆਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੇ ਗੱਲ ਕਰੀਏ ਤਾਂ ਪਿੰਡ ਖੇੜੀ ਨਗਾਈਆਂ ਕਕਰਾਲੇ ਦੇ ਨੇੜੇ ਅ, ਜਿਹੜਾ ਪਿੰਡ ਪੈਂਦਾ ਹੈ ਔਰ ਬਹੁਤ ਸਾਰੀ ਸੇਵਾ ਦੇ ਵਿੱਚ ਬੀਬੀਆਂ ਅੱਜ ਸਵੇਰ ਵੇਲੇ ਤੋਂ ਹੀ ਜਿਹੜੀ ਇੱਥੇ ਸੇਵਾ ਕਰਦੀਆਂ ਨਜ਼ਰ ਆ ਰਹੀਆਂ ਨੇ ਔਰ ਨੌਜਵਾਨ ਬੱਚੇ, ਬਜ਼ੁਰਗ ਸਾਰੇ ਹੀ ਇੱਥੇ ਲੰਗਰ ਪ੍ਰਸ਼ਾਦਾ ਛਕਦੇ ਔਰ ਛਕਾਉਂਦੇ ਵੀ ਨਜ਼ਰ ਆ ਰਹੇ ਨੇ। ਬਹੁਤ ਦੂਰੋਂ ਦੂਰੋਂ ਪੰਜਾਬ ਭਰ ਤੋਂ ਰਾਗੀ, ਢਾਡੀ, ਕਵੀਸ਼ਰ ਇੱਥੇ ਪਹੁੰਚੇ ਹੋਏ ਨੇ ਔਰ ਸੰਗਤਾਂ ਨੂੰ ਗੁਰੂ ਕੇ ਇਤਿਹਾਸ ਦੇ ਨਾਲ ਜੋੜਾ ਜੋੜਿਆ ਜਾ ਰਿਹਾ ਹੈ। ਸੋ ਤੁਸੀਂ ਜਰੂਰ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਮਨ ਖੁਸ਼ ਹੁੰਦਾ ਆ ਕੇ?
ਖੁਸ਼ ਹੁੰਦਾ।
ਪੁੱਛ ਲਓ।
ਤੇ ਜਿੱਦਾਂ ਹਰ ਸਾਲ ਪ੍ਰੋਗਰਾਮ ਹੁੰਦਾ, ਹਰ ਸਾਲ ਹੀ ਆਉਂਦੇ ਹੋ ਜੀ?
ਬਾਬਾ ਜੀ ਇਹਨਾਂ ਕੋਲ ਹਰ ਸਾਲ ਹੀ ਜਾਵਾਂਗੇ ਉੱਥੇ।
ਔਰ ਕਿੱਦਾਂ ਦਾ ਮਹਿਸੂਸ ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਬਹੁਤ ਬਹੁਤ।
ਹਾਂਜੀ ਬਾਬਾ ਜੀ।
ਹਾਂਜੀ, ਇਹ ਆਪਣੇ ਢੇਹਾ ਬਸਤੀ ਦੇ ਵਿੱਚੋਂ ਨੇ ਦਿੜਬੇ ਤੋਂ।
ਜੀ। ਜੀ ਬਾਬਾ ਜੀ।
ਇਹਨਾਂ ਨੇ ਮੈਨੂੰ ਪ੍ਰੋਗਰਾਮ ਤੇ ਬੁਲਾਇਆ ਸੀਗਾ।
ਜੀ ਬਾਬਾ ਜੀ।
ਸਾਡੇ ਵੀ ਆਉਂਦੇ ਨੇ।
ਓਕੇ।
ਬਹੁਤ ਬਹੁਤ ਧੰਨਵਾਦ।
ਜੀ ਬਾਬਾ ਜੀ। ਬਹੁਤ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ। ਸੋ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ?
ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਚੈਨਲ ਇੱਕ ਤਾਰਾ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਬਾਬਾ ਸ੍ਰੀ ਚੰਦ ਜੀ ਮਹਾਰਾਜ, ਬਾਬਾ ਅਮਰਦਾਸ, ਬਾਬਾ ਧੂਣੀ ਦਾਸ, ਬਾਬਾ ਬੋਧਾ ਜੀ, ਉਹਨਾਂ ਦੀ ਯਾਦ ਦੇ ਵਿੱਚ ਅੱਜ ਅਸੀਂ ਸਮਾਗਮ ਕਰਵਾਇਆ ਤੇ ਜਿਸ ਕਰਕੇ ਜਿੰਨੇ ਵੀ ਸੰਗਤ ਪਹੁੰਚੀ ਹੈ, ਸਾਧੂ ਸੰਤ ਸੰਤ ਮਹੰਤ ਪਹੁੰਚੇ ਨੇ ਅਤੇ ਕਥਾਵਾਚਕ ਕਵਿਸ਼ਰੀ ਜਥੇ ਪਹੁੰਚੇ ਨੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।